ਅੰਤਰਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਸਤਿਗੁਰੂ ਸੱਚੇ ਪਾਤਸ਼ਾਹ ਅੰਤਰਜਾਮੀ ਹਨ, ਉਹ ਸਾਡੀ ਸਰਧਾ ਪੂਰੀ ਕਰਦੇ ਹਨ। ਸਾਨੂੰ ਉਹਨਾਂ ਦੇ ਕੋਲੋਂ ਮੰਗਣਾ ਆ ਜਾਵੇ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਗੁਰੂ ਝੋਲੀਆਂ ਭਰਦਾ ਭਾਈ, ਸਾਨੂੰ ਮੰਗਣ ਦੀ ਜਾਂਚ ਆ ਜਾਵੇ, ਜੁਗਤੀ ਆ ਜਾਵੇ। ਕਈ ਵਾਰੀ ਮਨ ਦੇ ਵਿੱਚ ਵਿਚਾਰ ਆਉਂਦਾ ਹੈ ਕਿ ਗੁਰੂ ਕੋਲੋਂ ਨਾਮ ਦੀ ਹੀ ਦਾਤ ਮੰਗੀਏ। ਬਹੁਤ ਚੰਗੀ ਗੱਲ ਹੈ ਭਾਈ, ਗੁਰੂ ਦੇ ਕੋਲੋਂ ਨਾਮ ਦੀ ਦਾਤ ਮੰਗਣੀ। ਗੁਰੂ ਕਿਰਪਾ ਕਰਦੇ ਨੇ, ਆਪਣਾ ਨਾਮ ਆਪ ਜਪਾਉਂਦੇ ਨੇ, ਮਨੁੱਖ ਦੇ ਸਿਰ ਉੱਪਰ ਆਪਣਾ ਮਿਹਰਾਂ ਭਰਿਆ ਹੱਥ ਰੱਖ ਕੇ। ਪਰ ਕਈ ਵਾਰੀ ਕੀ ਹੁੰਦਾ ਹੈ, ਕਈ ਵਾਰ ਕੀ ਹੁੰਦਾ ਹੈ, ਜਿਹੜਾ ਪਹਿਲੀ ਕਲਾਸ ਦੇ ਵਿੱਚ ਵਿਦਿਆਰਥੀ ਹੈ, ਉਹਨੂੰ 10ਵੀਂ ਜਮਾਤ ਦੀਆਂ ਗੱਲਾਂ ਨਹੀਂ ਪਤਾ ਹੁੰਦੀਆਂ। ਮਹਾਰਾਜ ਵੀ ਕਹਿੰਦੇ ਨੇ, ਮਾਣ ਮੰਗੂ, ਮਹਾਰਾਜ ਵੀ ਕਹਿੰਦੇ ਨੇ, ਮਾਣ ਮੰਗੂ ਤਾਣ ਮੰਗੂ, ਧਨ ਲਖਮੀ ਸੁਤ ਦੇ। ਮਾਣ ਵੀ ਮੰਗਦੇ ਆ ਭਾਈ, ਤਾਣ ਵੀ ਮੰਗਦੇ ਆ, ਧਨ ਲਖਮੀ ਸੁੱਤ ਪੁੱਤ ਧੀ ਵੀ ਮੰਗਦੇ ਆ ਭਾਈ, ਦੇ ਦੇ ਅਰੋਗਤਾ ਵੀ ਮੰਗਦੇ ਆ ਭਾਈ ਗੁਰੂ ਕੋਲ। ਸਤਿਗੁਰੂ ਝੋਲੀਆਂ ਭਰਦੇ ਨੇ, ਸਾਨੂੰ ਮੰਗਣ ਦੀ ਜੁਗਤੀ ਆ ਜਾਵੇ। ਇੱਕ ਹਿੰਦੂਆਂ ਦੀ ਮਿੱਥ ਹੈ ਵੀ ਸਵਰਗ ਦੇ ਵਿੱਚ ਇੱਕ ਕਾਮਧੇਨ ਗਊ ਹੈ, ਉਹ ਸਾਰੀਆਂ ਇੱਛਾ ਪੂਰੀਆਂ ਕਰਦੀ ਹੈ ਮਨੁੱਖ ਦੀਆਂ।
ਪਰ ਸਤਿਗੁਰੂ ਕੀ ਕਹਿੰਦੇ ਨੇ? ਇੱਛਾ ਪੂਰਕ ਸਰਬ ਸੁਖ ਦਾਤਾ, ਹਰ ਜਾ ਕੈ ਵਸ ਹੈ ਕਾਮ ਧੇਨਾ। ਕਹਿੰਦੇ ਭਾਈ ਇੱਥੇ ਤਾਂ ਗੁਰੂ ਔਰ ਗੁਰੂ ਦਾ ਨਾਮ ਹੀ ਕਾਮ ਧੇਨ ਗਊ ਹੈ। ਭਾਈ ਗੁਰੂ ਸਾਰੀਆਂ ਇੱਛਾ ਪੂਰੀਆਂ ਕਰਦਾ ਹੈ। ਇੱਛਾ ਪੂਰਕ ਸਰਬ ਸੁਖ ਦਾਤਾ, ਹਰ ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਏ ਮੇਰੇ ਜੀਅੜੇ। ਭਾਈ ਉਹਨੂੰ ਧਿਆਉਣਾ ਲੱਗੂ, ਪਰਮੇਸ਼ਰ ਦਾ ਨਾਮ ਜਪਣਾ ਲੱਗੂ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਫਿਰ ਭਾਈ ਤੈਨੂੰ ਸਾਰੀ ਸੁੱਖ ਮਿਲ ਜਾਣਗੇ। ਲਾਹੌਰ ਦਾ ਬਾਦਸ਼ਾਹ ਸੀ, ਉਸ ਦੇ ਪੁੱਤਰ ਦਾ ਇਲਾਜ ਚੱਲ ਰਿਹਾ ਸੀ, ਬਿਮਾਰ ਰਹਿੰਦਾ ਸੀ। ਵੈਦਾਂ ਕੋਲੋਂ ਇਲਾਜ ਕਰਵਾਇਆ, ਆਖਰਕਾਰ ਇੱਕ ਦਿਨ ਵੈਦ ਵੀ ਹੱਥ ਖੜੇ ਕਰ ਗਿਆ। ਬਾਦਸ਼ਾਹ ਨੇ ਫਕੀਰ ਬੁਲਾਏ, ਫਕੀਰਾਂ ਨੂੰ ਇਕੱਠੇ ਕੀਤਾ। ਆਖਣ ਲੱਗਿਆ, ਹੇ ਫਕੀਰੋ, ਕਿਰਪਾ ਕਰੋ, ਮੇਰਾ ਬੱਚਾ ਤੰਦਰੁਸਤ ਹੋ ਜਾਵੇ। ਫਕੀਰ ਆਖਣ ਲੱਗੇ, ਇਹਦੀ ਤਾਂ ਜਿਹੜੀ ਜ਼ਿੰਦਗੀ ਹੈ ਉਹ 2-4 ਦਿਨਾਂ ਦੀ ਉਹ ਹੈ, ਅਸੀਂ ਇਹਨੂੰ ਠੀਕ ਨਹੀਂ ਕਰ ਸਕਦੇ ਭਾਈ। ਬਾਦਸ਼ਾਹ ਆਖਣ ਲੱਗਿਆ ਵੀ ਕੋਈ ਤਾਂ ਫਕੀਰ ਹੋਵੇਗਾ, ਕੋਈ ਤਾਂ ਸਾਧੂ ਹੋਵੇਗਾ ਜਿਹੜਾ ਮੇਰੇ ਬੱਚੇ ਨੂੰ ਠੀਕ ਕਰ ਸਕੇ। ਸਾਈਂ ਮੀਆਂ ਮੀਰ ਨੂੰ ਬੁਲਾਇਆ। ਸਾਈਂ ਮੀਆਂ ਮੀਰ ਆਖਣ ਲੱਗੇ, ਬਾਦਸ਼ਾਹ ਮੇਰੀ ਪੱਥਰ ਤੇ ਲਕੀਰ ਹੈ, ਤੇਰਾ ਬੱਚਾ ਠੀਕ ਨਹੀਂ ਹੋ ਸਕਦਾ। ਕਹਿੰਦੇ ਸਾਈਂ ਜੀ, ਫਿਰ ਕੋਈ ਤਾਂ ਫਕੀਰ ਹੋਊਗਾ ਜਿਹੜਾ ਮੇਰੇ ਬੱਚੇ ਨੂੰ ਠੀਕ ਕਰ ਸਕੇ, ਕੋਈ ਤਾਂ ਹੋਵੇਗਾ। ਸਾਈਂ ਮੀਆਂ ਮੀਰ ਆਖਣ ਲੱਗੇ, ਕਹਿੰਦੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵੱਡੇ ਸਪੁੱਤਰ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਨੇ, ਉਹ ਬਾਟ ਪਿੰਡ ਨੇ ਜਿੱਥੇ ਬਾਬਾ ਸ੍ਰੀ ਚੰਦ ਜੀ ਨੇ 62 ਸਾਲ ਤਪੱਸਿਆ ਕੀਤੀ ਹੈ, ਤਪ ਕੀਤਾ ਭਾਈ, ਉੱਥੇ ਨੇ, ਉੱਥੇ ਚਲੇ ਜਾਓ।
ਬਾਦਸ਼ਾਹ ਨੇ ਸਿਪਾਹੀ ਭੇਜੇ, ਸੋਹਣਾ ਹਾਥੀ ਸਜਾ ਕੇ ਉਹਦੇ ਉੱਤੇ ਸੋਹਣਾ ਆਸਣ ਲਾ ਕੇ ਵਿਛਾਈ ਕਰਕੇ ਹਾਥੀ ਭੇਜਿਆ, ਨਾਲ 4 ਸਿਪਾਹੀ ਭੇਜੇ। ਉਧਰੋਂ ਉਹ ਸਿਪਾਹੀ ਚਲੇ ਗਏ ਬਾਬਾ ਸ੍ਰੀ ਚੰਦ ਜੀ ਕੋਲ। ਇਧਰੋਂ ਬਾਦਸ਼ਾਹ ਦੇ ਮਨ ਵਿੱਚ ਹੰਕਾਰ ਆ ਗਿਆ ਕਿ ਮੈਂ ਤੇ ਇੱਕ ਫਕੀਰ ਵਾਸਤੇ ਹਾਥੀ ਭੇਜਿਆ ਸਜਾ ਕੇ। ਸਿਪਾਹੀ ਆਖਣ ਲੱਗੇ ਬਾਬਾ ਜੀ ਨੂੰ, ਬਾਬਾ ਸ੍ਰੀ ਚੰਦ ਜੀ ਨੂੰ, ਮਹਾਰਾਜ ਬੇਨਤੀ ਹੈ, ਲਾਹੌਰ ਦਾ ਬਾਦਸ਼ਾਹ, ਉਹਦਾ ਪੁੱਤਰ ਬਿਮਾਰ ਆ, ਠੀਕ ਨਹੀਂ ਹੋ ਰਿਹਾ, ਵੈਦਾਂ ਕੋਲੋਂ ਵੀ ਇਲਾਜ ਕਰਵਾਇਆ, ਤੁਸੀਂ ਕਿਰਪਾ ਕਰੋ, ਕਿਰਪਾ ਕਰੋ ਮਹਾਰਾਜ। ਕਹਿੰਦੇ ਭਾਈ ਕੋਈ ਗੱਲ ਨਹੀਂ, ਪਰ ਜਿਹੜਾ ਤੁਸੀਂ ਹਾਥੀ ਲੈ ਕੇ ਆਏ ਹੋ, ਬਾਬਾ ਸ੍ਰੀ ਚੰਦ ਜੀ ਆਖਣ ਲੱਗੇ, ਜਿਹੜਾ ਤੁਸੀਂ ਹਾਥੀ ਲੈ ਕੇ ਆਏ ਹੋ ਨਾ, ਇਹ ਤਾਂ ਭਾਈ ਸਾਡਾ ਵਜਨ ਹੀ ਨਹੀਂ ਚੱਕ ਸਕਦਾ। ਸਿਪਾਹੀ ਆਖਣ ਲੱਗੇ, ਮਹਾਰਾਜ ਹਾਥੀ ਤਾਂ ਇਤਨਾ ਕਿੰਨਾ ਵਜਨ ਚੱਕ ਸਕਦਾ, ਮਹਾਰਾਜ ਤੁਸੀਂ ਆਪ ਜੀ ਸਵਾਰ ਹੋ, ਆਸਣ ਦੇ ਉੱਤੇ ਬੈਠੋ। ਬਾਬਾ ਸ੍ਰੀ ਚੰਦ ਜੀ ਆਖਣ ਲੱਗੇ, ਕਹਿੰਦੇ ਭਾਈ ਫਿਰ ਆਪਾਂ ਪਰਖ ਕੇ ਵੇਖ ਲੈਣੇ। ਆਪਣੇ ਮੋਢੇ ਤੋਂ ਲੋਈ ਲਾਹ ਕੇ ਹਾਥੀ ਦੇ ਉੱਤੇ ਰੱਖੀ, ਹਾਥੀ ਉੱਥੇ ਹੀ ਬੈਠ ਗਿਆ। ਕਹਿੰਦੇ ਭਾਈ ਰਾਜਿਆਂ ਦੇ ਹਾਥੀ ਸਾਨੂੰ ਲਿਜਾ ਨਹੀਂ ਸਕਦੇ। ਬਾਦਸ਼ਾਹ ਤਾਂ ਹੰਕਾਰ ਕਰੀ ਬੈਠਾ ਕਿ ਮੈਂ ਇੱਕ ਫਕੀਰ ਵਾਸਤੇ ਹਾਥੀ ਭੇਜਿਆ। ਇਹ ਹੁੰਦਾ ਤਪ, ਇਹ ਹੁੰਦੀ ਹੈ ਤਪੱਸਿਆ। ਸਾਧੂ ਨੂੰ ਰਾਜਿਆਂ ਦਾ ਧਨ ਪਦਾਰਥ ਵੀ ਖਰੀਦ ਨਾ ਸਕੇ। ਉਹ ਤੇ ਤਿਆਗ ਦੀ ਮੂਰਤ ਹੁੰਦੇ ਨੇ ਭਾਈ, ਇੱਕ ਪਰਮੇਸ਼ਰ ਦੇ ਨਾਲ ਲਿਵ ਉਹਨਾਂ ਦੀ ਜੁੜੀ ਹੁੰਦੀ ਹੈ। ਬਾਬਾ ਜੀ ਆਖਣ ਲੱਗੇ, ਬਾਬਾ ਸ੍ਰੀ ਚੰਦ ਜੀ ਕਹਿੰਦੇ, ਬਾਦਸ਼ਾਹ ਨੂੰ ਆਖਿਓ ਜਾ ਕੇ, ਅਸੀਂ ਤੇਰੇ ਸੱਦਿਆਂ ਤੇ ਨਹੀਂ ਆਉਣਾ ਬਾਦਸ਼ਾਹ, ਸਾਈਂ ਮੀਆਂ ਮੀਰ ਨੇ ਸਾਨੂੰ ਆਖਿਆ, ਉਹਦੇ ਬੁਲਾਇਆਂ ਤੇ ਜਾਵਾਂਗੇ। ਇੱਕ ਫਕੀਰ ਨੇ ਫਕੀਰ ਨੂੰ ਸੱਦਾ ਦਿੱਤਾ। ਗਏ, ਜਾਂਦਿਆਂ ਨੂੰ ਕੀ ਵੇਖਿਆ ਕਿ ਬਾਦਸ਼ਾਹ ਦਾ ਪੁੱਤਰ ਚੜ੍ਹਾਈ ਕਰ ਗਿਆ। ਰੌਲਾ ਪੈ ਰਿਹਾ, ਬਾਦਸ਼ਾਹ ਦਾ ਪੁੱਤਰ ਚੜ੍ਹਾਈ ਕਰ ਗਿਆ। ਬਾਬਾ ਸ੍ਰੀ ਚੰਦ ਜੀ ਆਏ, ਬਾਦਸ਼ਾਹ ਕਹਿੰਦਾ, ਮਹਾਰਾਜ ਹੁਣ ਤਾਂ ਆਏ ਜਿਹੋ ਜੇ ਨਾ ਆਏ, ਹੁਣ ਤਾਂ ਮੇਰਾ ਪੁੱਤਰ ਚੜ੍ਹਾਈ ਕਰ ਗਿਆ। ਕਹਿੰਦੇ, ਭਾਈ ਅਸੀਂ ਜਾਣ ਕੇ ਲੇਟ ਆਏ ਆ ਬਾਦਸ਼ਾਹ, ਤੇਰੇ ਮਨ ਵਿੱਚ ਵਹਿਮ ਪੈ ਜਾਂਦਾ ਕਿ ਮੇਰਾ ਪੁੱਤਰ ਤਾਂ ਕਿਸੇ ਵੈਦ ਦੀ ਦਵਾਈ ਨਾਲ ਠੀਕ ਹੋਇਆ, ਅਸੀਂ ਜਾਣ ਕੇ ਲੇਟ ਆਏ ਹਾਂ। ਕਹਿੰਦੇ, ਭਾਈ ਬਾਬਾ ਸ੍ਰੀ ਚੰਦ ਜੀ ਨੇ ਜਟਾਵਾਂ ਖੋਲੀਆਂ, ਜਲ ਦੇ ਵਿੱਚ ਥੋੜੀਆਂ ਜਿਹੀਆਂ ਜਟਾਵਾਂ ਡਬੋਈਆਂ। ਉਸ ਤੋਂ ਬਾਅਦ ਉਹ ਜਟਾਵਾਂ ਬਾਦਸ਼ਾਹ ਦੇ ਪੁੱਤਰ ਦੇ ਮੂੰਹ ਵਿੱਚ ਨਿਚੋੜਤੀਆਂ। ਜਲ ਜਿਹੜਾ ਹੈ ਸੀ ਉਹ ਬਾਦਸ਼ਾਹ ਦੇ ਪੁੱਤਰ ਦੇ ਮੂੰਹ ਵਿੱਚ ਪਿਆ, ਉਹਦੇ ਸਾਹ ਚੱਲਣ ਲੱਗ ਗਏ। ਮਿਰਤਕ ਕੋ ਪਾਇਓ ਤਨ ਸਾਸਾ, ਬਿਸ਼ਰਤ ਆਣ ਮਿਲਾਇਆ। ਇਤਨੀ ਸ਼ਕਤੀ ਹੁੰਦੀ ਹੈ ਰੱਬ ਦੇ ਫਕੀਰਾਂ ਵਿੱਚ, ਇਤਨੀ ਸ਼ਕਤੀ ਹੁੰਦੀ ਹੈ ਗੁਰੂ ਮਹਾਂਪੁਰਖਾਂ ਵਿੱਚ। ਉਹ ਕਹਿੰਦੇ ਹੁੰਦੇ ਆ, ਰੱਬ ਦਾ ਬੰਨਿਆ ਸੰਗਲਾਂ ਦੇ ਨਾਲ ਫੱਕਰ ਆਣ ਛਡਾਵੇ, ਫੱਕਰਾਂ ਦਾ ਬੰਨਿਆ ਧਾਗੇ ਦੇ ਨਾਲ ਰੱਬ ਵੀ ਖੋਲ ਨਾ ਪਾਵੇ। ਭਾਈ ਉਹ ਤੇ ਆਪ ਪਰਮੇਸ਼ਰ ਦਾ ਰੂਪ ਹੁੰਦੇ ਨੇ।